ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ ਤੇ ਹੁਣ ਦੇਖ ਸਕਦੇ ਹੋ ਵੀ ਕੋਰਟ ਤੋਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜਿਹੜੇ ਬਾਹਰ ਆਏ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਰੰਗਰੇਟਾ ਜੀ, ਕੀ ਕਹਿਣਾ ਚਾਹੋਗੇ?
ਕੁਝ ਵੀ ਬੋਲ ਸਕਦੇ ਹੋ ਤੁਸੀਂ।
ਕੀ ਰਿਮਾਂਡ ਮਿਲਿਆ, ਕਿਸ ਤਰੀਕੇ ਦੇ ਨਾਲ ਜਿਹੜਾ? ਹਾਂਜੀ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਕੋਰਟ ਤੋਂ ਬਾਹਰ ਆਏ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੂੰ ਜਿਹੜਾ ਰਿਮਾਂਡ ਹੈ, ਉਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ। ਐਕਸਕਲੂਸਿਵ ਖਬਰ ਸਿਰਫ ਤੁਸੀਂ ਡੇਲੀ ਪੋਸਟ ਪੰਜਾਬੀ ਤੇ ਇਸ ਸਮੇਂ ਦੇਖ ਰਹੇ ਹੋ। ਤੁਹਾਡੇ ਨਾਲ ਇਹ ਵੱਡੀ ਅਪਡੇਟ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ। ਜਿਵੇਂ ਕਿ ਆਪ ਸਾਨੂੰ ਪਤਾ ਹੈ, ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਸੀ, ਕਈ ਵਾਰੀ ਜੱਟਾਂ ਦੇ ਖਿਲਾਫ ਕਾਫੀ ਗੱਲਾਂ ਵੀ ਕਹੀਆਂ ਗਈਆਂ। ਉਹ ਵੀਡੀਓਜ਼ ਤੁਸੀਂ ਵੀ ਜਿਹੜੀਆਂ ਦੇਖੀਆਂ ਹੋਣਗੀਆਂ ਵੀ ਕਿਸ ਹਿਸਾਬ ਨਾਲ ਇੱਕ ਕਮਿਊਨਿਟੀ ਨੂੰ ਸਿੱਧੇ ਤੌਰ ਤੇ ਟਾਰਗੇਟ ਕੀਤਾ ਜਾਂਦਾ ਸੀਗਾ। ਅਤੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਹੁਣ ਜਿਵੇਂ ਉਹਨਾਂ ਦਾ ਰਿਮਾਂਡ ਜਿਹੜਾ ਹੈ, ਉਹ ਪੁਲਿਸ ਰਿਮਾਂਡ ਦੋ ਦਿਨ ਦਾ ਹਾਸਲ ਕਰ ਲਿਆ ਗਿਆ। ਸ਼ਿਮਲਾਪੁਰੀ ਥਾਣੇ ਤੋਂ ਲੈ ਕੇ ਹੁਣ ਤੱਕ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਵੀ ਕਿੱਦਾਂ ਕੋਰਟ ਕੰਪਲੈਕਸ ਦੇ ਵਿੱਚ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ ਅਤੇ ਜੱਜ ਨੇ, ਜੱਜ ਸਾਹਿਬਾਨਾਂ ਨੇ ਸਿੱਧਾ ਹੀ ਉਹਨਾਂ ਦਾ ਜਿਹੜਾ ਹੈ ਰਿਮਾਂਡ ਉਹ ਦੇ ਦਿੱਤਾ। ਦੋ ਦਿਨ ਹੁਣ ਪੁਲਿਸ ਕਸਟਡੀ 'ਚ ਰਹਿਣਗੇ ਅਤੇ ਰਿਮਾਂਡ ਵਧੂਗਾ ਕਿ ਨਹੀਂ ਵਧੂਗਾ, ਉਹ ਵੀ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ। ਪਰ ਇਸ ਸਮੇਂ ਦੀ ਵੱਡੀ ਖਬਰ, ਸਭ ਤੋਂ ਵੱਡੀ ਖਬਰ ਆ ਵੀ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦਾ ਦੋ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਹਾਸਲ ਕਰ ਲਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ ਤੇ ਹੁਣ ਦੇਖ ਸਕਦੇ ਹੋ ਵੀ ਕੋਰਟ ਤੋਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜਿਹੜੇ ਬਾਹਰ ਆਏ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਰੰਗਰੇਟਾ ਜੀ, ਕੀ ਕਹਿਣਾ ਚਾਹੋਗੇ?
ਕੁਝ ਵੀ ਬੋਲ ਸਕਦੇ ਹੋ ਤੁਸੀਂ।
ਕੀ ਰਿਮਾਂਡ ਮਿਲਿਆ, ਕਿਸ ਤਰੀਕੇ ਦੇ ਨਾਲ ਜਿਹੜਾ? ਹਾਂਜੀ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਕੋਰਟ ਤੋਂ ਬਾਹਰ ਆਏ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੂੰ ਜਿਹੜਾ ਰਿਮਾਂਡ ਹੈ, ਉਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ। ਐਕਸਕਲੂਸਿਵ ਖਬਰ ਸਿਰਫ ਤੁਸੀਂ ਡੇਲੀ ਪੋਸਟ ਪੰਜਾਬੀ ਤੇ ਇਸ ਸਮੇਂ ਦੇਖ ਰਹੇ ਹੋ। ਤੁਹਾਡੇ ਨਾਲ ਇਹ ਵੱਡੀ ਅਪਡੇਟ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ। ਜਿਵੇਂ ਕਿ ਆਪ ਸਾਨੂੰ ਪਤਾ ਹੈ, ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਸੀ, ਕਈ ਵਾਰੀ ਜੱਟਾਂ ਦੇ ਖਿਲਾਫ ਕਾਫੀ ਗੱਲਾਂ ਵੀ ਕਹੀਆਂ ਗਈਆਂ। ਉਹ ਵੀਡੀਓਜ਼ ਤੁਸੀਂ ਵੀ ਜਿਹੜੀਆਂ ਦੇਖੀਆਂ ਹੋਣਗੀਆਂ ਵੀ ਕਿਸ ਹਿਸਾਬ ਨਾਲ ਇੱਕ ਕਮਿਊਨਿਟੀ ਨੂੰ ਸਿੱਧੇ ਤੌਰ ਤੇ ਟਾਰਗੇਟ ਕੀਤਾ ਜਾਂਦਾ ਸੀਗਾ। ਅਤੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਹੁਣ ਜਿਵੇਂ ਉਹਨਾਂ ਦਾ ਰਿਮਾਂਡ ਜਿਹੜਾ ਹੈ, ਉਹ ਪੁਲਿਸ ਰਿਮਾਂਡ ਦੋ ਦਿਨ ਦਾ ਹਾਸਲ ਕਰ ਲਿਆ ਗਿਆ। ਸ਼ਿਮਲਾਪੁਰੀ ਥਾਣੇ ਤੋਂ ਲੈ ਕੇ ਹੁਣ ਤੱਕ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਵੀ ਕਿੱਦਾਂ ਕੋਰਟ ਕੰਪਲੈਕਸ ਦੇ ਵਿੱਚ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ ਅਤੇ ਜੱਜ ਨੇ, ਜੱਜ ਸਾਹਿਬਾਨਾਂ ਨੇ ਸਿੱਧਾ ਹੀ ਉਹਨਾਂ ਦਾ ਜਿਹੜਾ ਹੈ ਰਿਮਾਂਡ ਉਹ ਦੇ ਦਿੱਤਾ। ਦੋ ਦਿਨ ਹੁਣ ਪੁਲਿਸ ਕਸਟਡੀ 'ਚ ਰਹਿਣਗੇ ਅਤੇ ਰਿਮਾਂਡ ਵਧੂਗਾ ਕਿ ਨਹੀਂ ਵਧੂਗਾ, ਉਹ ਵੀ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ। ਪਰ ਇਸ ਸਮੇਂ ਦੀ ਵੱਡੀ ਖਬਰ, ਸਭ ਤੋਂ ਵੱਡੀ ਖਬਰ ਆ ਵੀ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦਾ ਦੋ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਹਾਸਲ ਕਰ ਲਿੱਤਾ ਗਿਆ।